ਚੜ੍ਹਦੇ ਮਈ ਦੇ ਮਹੀਨੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਜਿੱਥੇ ਲੋਕ ਸਭਾ ਚੋਣਾਂ ਨੇਗੀਆਂ, ਤਾਂ ਉੱਥੇ ਲੋਕ ਵੀ, ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਲੋਕ ਖੁਸ਼ ਹੋ ਜਾਣ। ਤਾਂ ਦੋਸਤੋ, ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦੇਖੀ ਗਈ ਹੈਗੀ। ਇਸ ਮਹੀਨੇ ਤੋਂ ਹੀ ਇਹ ਸ਼ੁਰੂ ਹੋ ਜਾਊਗਾ। ਜਿਹੜਾ LPG ਦਾ ਸਿਲੰਡਰ ਹੈ, ਉਹਦੀ ਕੀਮਤ ਘਟ ਗਈ ਹੈ। 19 ਤੋਂ 20 ਰੁਪਏ ਦੇ ਫਰਕ ਦੇ ਨਾਲ ਹੁਣ ਤੁਹਾਨੂੰ ਉਹ ਸਿਲੰਡਰ ਮਿਲੂਗਾ। ਹਾਲਾਂਕਿ ਇਹ ਕਮਰਸ਼ੀਅਲ ਸਿਲੰਡਰ ਹੈਗਾ ਜਿਹੜਾ 19 ਕਿਲੋ ਵਾਲਾ ਹੈ, ਜਿਹੜਾ ਤੁਹਾਨੂੰ 1764 ਰੁਪਏ ਦਾ ਮਿਲਦਾ ਸੀਗਾ, ਉਹ ਤੁਹਾਨੂੰ ਤਕਰੀਬਨ 1745 ਰੁਪਏ ਦਾ ਮਿਲ ਜਾਣਾ ਹੈ, ਯਾਨੀ ਕਿ 19 20 ਦੇ ਫਰਕ ਦੇ ਨਾਲ ਤੁਹਾਨੂੰ ਸਿਲੰਡਰ ਮਿਲਣਾ। ਤਾਂ ਕੰਪਨੀਆਂ ਨੇ ਜਿਹੜੀ ਕੀਮਤ ਥੋੜੀ ਜਿਹੀ ਘਟਾਈ ਹੈਗੀ ਹੈ, ਬਾਹਲਾ ਕੁ ਤਾਂ ਫਰਕ ਨਹੀਂ ਪੈਂਦਾ, ਥੋੜਾ ਬਹੁਤ ਫਰਕ ਜਿਹੜਾ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਪੈ ਜਾਂਦਾ ਹੁੰਦਾ। ਤਾਂ ਜਿਹੜਾ ਘਰ ਦੇ ਵਿੱਚ ਤਾਂ ਕੋਈ ਉਹ ਸਿਲੰਡਰ ਤੁਹਾਨੂੰ ਉਸੇ ਰੇਟ ਦੇ ਉੱਪਰ ਹੀ ਲੈਣਾ ਪਊਗਾ, ਤੇ ਜੇ ਤੁਸੀਂ ਬਾਹਰ ਹੋਟਲਾਂ 'ਚ ਤੁਹਾਡਾ ਕੋਈ ਆਪਣਾ ਕੰਮ ਹੈਗਾ, ਬਾਹਰਲਾ ਰੈਸਟੋਰੈਂਟ ਹੈ ਜਾਂ ਤੁਸੀਂ ਬਾਹਰ ਕੋਈ ਵੀ ਸਟਾਲ ਲਾਈ ਹੈ, ਕਿਉਂਕਿ ਆਬਵੀਅਸਲੀ ਸਿਲੰਡਰ ਤੋਂ ਬਿਨਾਂ ਤਾਂ ਹੁਣ ਕੁਛ ਅਸੀਂ ਬਣਾ ਵੀ ਨਹੀਂ ਸਕਦੇ। ਗੈਸ ਸਿਲੰਡਰ ਚੁੱਲ੍ਹਾ ਤਾਂ ਹੀ ਚੱਲੂਗਾ ਜੇ ਸਾਡੇ ਕੋਲ ਗੈਸ ਸਿਲੰਡਰ ਹੋਊਗਾ।